ਤੁਸੀਂ ਤਾਂ ਐਵੇਂ ਰੌਲਾ ਪਾਉਂਦੇ ਹੋ। ਉਹ ਤਾਂ ਅਸਲ 'ਚ ਆਇਆ ਹੀ ਕੌਮ ਦੀਆਂ ਜੜ੍ਹਾਂ ਵੱਢਣ ਆ। ਹਰਨਾਮ ਸਿੰਘ ਧੁੰਮਾ ਨੇ ਹੁਣੇ ਹੁਣੇ ਮਹਾਰਾਸ਼ਟਰ ਦੇ ਇਲੈਕਸ਼ਨ ਦੇ ਵਿੱਚ ਜੋ ਬੀਜੇਪੀ ਨੂੰ ਸਪੋਰਟ ਦਾ ਐਲਾਨ ਕੀਤਾ ਸੀ, ਉਹ ਤੋਂ ਬਾਅਦ ਮਾਮਲਾ ਕਾਫੀ ਭਖ ਗਿਆ ਤੇ ਬਹੁਤ ਸਾਰੇ ਲੋਕਾਂ ਨੂੰ ਇਹਦੇ ਤੇ ਦਿੱਕਤ ਹੋ ਰਹੀ ਹੈ ਕਿ ਵੀ ਕਿਉਂ ਕਈ ਜਥੇਬੰਦੀਆਂ ਉੱਠ ਕੇ ਰੌਲਾ ਪਾ ਰਹੀਆਂ, ਪਰ ਹੱਦ ਤੋਂ ਜ਼ਿਆਦਾ ਗਲਤ ਹੈ ਇਹ ਰੌਲਾ ਪਾਉਣਾ।
ਤੇ ਤੁਸੀਂ।
ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਐਵੇਂ ਦਾ ਰੌਲਾ ਪਾ ਸਕਣ ਕਿ ਹਰਨਾਮ ਸਿੰਘ ਧੁੰਮਾ ਕਿਹਦੀ ਸਪੋਰਟ ਕਰਦਾ ਤੇ ਕਿਹਦੀ ਨਹੀਂ ਕਰਦਾ। ਉਹਨੂੰ ਪੂਰਾ ਅਧਿਕਾਰ ਹੈ, ਉਹ ਚਾਹੇ ਆਰ ਐਸ ਐਸ ਦੀ ਸਪੋਰਟ ਕਰੇ, ਚਾਹੇ ਬੀਜੇਪੀ ਦੀ ਕਰੇ। ਬੀਜੇਪੀ ਦੀ ਵੀ ਆਰ ਐਸ ਐਸ ਦੀ ਆ, ਉਹਨੂੰ ਪੂਰਾ ਅਧਿਕਾਰ ਹੈ, ਕਿਸੇ ਨੂੰ ਕੁਛ ਵੀ ਉਹਨੂੰ ਮਾੜਾ ਕਹਿਣ ਦਾ ਅਧਿਕਾਰ ਨਹੀਂ ਹੈ। ਮੈਂ ਸਾਬਤ ਕਰੂੰਗਾ ਕਿਉਂ। ਤੁਸੀਂ ਠੇਕੇਦਾਰ ਹੋ, ਤੁਸੀਂ ਠੇਕੇਦਾਰ ਹੋ ਕਿ ਕਿਸੇ ਨੂੰ ਕਹੋਗੇ ਤੂੰ ਆਹ ਕਰ ਨਾ ਕਰ। ਜਦੋਂ ਉਹਨੇ ਦਮਦਮੀ ਟਕਸਾਲ ਦਾ ਮੁਖੀ ਆਪਣੇ ਆਪ ਨੂੰ ਘੋਸ਼ਿਤ ਕਰ ਦਿੱਤਾ ਸੀ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਤੁਸੀਂ ਕਿੱਥੇ ਸੀ? ਉਦੋਂ ਕਿਉਂ ਨਹੀਂ ਉਹਨੂੰ ਲਾਇਆ ਥੱਲੇ? ਬਈ ਕਿੰਨੇ ਦਸਤਾਰ ਦਿੱਤੀ ਸੀ ਹਰਨਾਮ ਸਿੰਘ ਧੁੰਮਾ ਨੂੰ ਦਮਦਮੀ ਟਕਸਾਲ ਦੀ, ਇਹ ਦੱਸੋ। ਆਪੇ ਹੀ ਉਹ ਦਮਦਮੀ ਟਕਸਾਲ ਦਾ ਮੁਖੀ ਬਣ ਬੈਠਾ ਵਾ। ਬਈ ਸਰਕਾਰੀ ਸ਼ਹਿ ਦੇ ਨਾਲ ਹੀ ਬਣਿਆ ਸੀ, ਤੇ ਹੁਣ ਜਦੋਂ ਸਰਕਾਰੀ ਸ਼ਹਿ ਦੇ ਨਾਲ ਬਣਿਆ ਤਾਂ ਅਗਲਾ ਕੁਛ ਨਾ ਕੁਛ ਫਰਜ਼ ਤਾਂ ਉਹਦੇ ਵੀ ਬਣਦੇ ਆ ਨਾ ਉਹਨਾਂ ਦੇ ਪ੍ਰਤੀ। ਕੋਈ ਤਾਂ ਪਾਵਰ ਸੀ ਨਾ ਉਹਨੂੰ ਇੱਥੋਂ ਤੱਕ ਲਿਆਉਣ ਵਾਲੀ, ਤੇ ਉਹਦੇ ਵੀ ਫਰਜ਼ ਬਣਦੇ ਆ ਕਿ ਉਹ ਉਹਨਾਂ ਦੇ ਅਹਿਸਾਨ ਉਤਾਰੇ, ਤੇ ਉਤਾਰੇਗਾ ਅਗਲਾ। ਗੱਲ ਤਾਂ ਤੁਸੀਂ ਹੋ, ਸਾਰਿਆਂ ਨੂੰ ਪਤਾ, ਪਬਲਿਕ ਨੂੰ ਸਾਰੀ ਨੂੰ ਪਤਾ, ਅੱਜ ਨਹੀਂ ਸ਼ੁਰੂ ਤੋਂ, ਕਿ ਇਹ ਸਰਕਾਰੀ, ਤੁਸੀਂ ਸੰਤ ਕਹੋ, ਸਾਂਢ ਕਹੋ, ਬੰਦਾ ਕਹੋ, ਕਿ ਸਰਕਾਰੀ ਆ, ਠੀਕ ਹੈ, ਸਾਰਿਆਂ ਨੂੰ ਪਤਾ। ਤੇ ਫਿਰ ਉਦੋਂ ਦੇ ਚੁੱਪ ਕਿਉਂ ਸੀ? ਇਕੱਲਾ ਹੀ ਤੁਹਾਡੇ ਤੋਂ ਜ਼ਿਆਦਾ ਵੱਡਾ ਬਦਮਾਸ਼ ਬਣ ਗਿਆ ਸੀ, ਉਦੋਂ ਦੇ ਉਹਦੇ ਗੋਡਿਆਂ ਨਾਲ ਲੱਗੇ ਹੋਏ। ਬਾਦਲ ਆਰ ਐਸ ਐਸ ਦਾ, ਔਰ ਉਹ ਬਾਦਲ ਦਾ ਲੰਗੋਟੀਆ, ਬਾਦਲ ਦਾ ਸ਼ਰਧਾਲੂ ਕਹੋ, ਠੀਕ ਹੈ, ਬਾਦਲ ਦੇ ਗੋਡੇ ਲਾ ਕੇ ਬਹਿਣ ਵਾਲਾ, ਉਹਨਾਂ ਚਾਹ ਪਕੌੜੇ ਖਵਾਉਣ ਵਾਲਾ, ਤੇ ਉਹ ਕਿਵੇਂ ਆਜ਼ਾਦ ਹੋ ਸਕਦਾ, ਆਜ਼ਾਦ ਖਿਆਲ ਹੋ ਸਕਦਾ, ਕਿਵੇਂ ਕੌਮ ਦੀ ਗੱਲ ਕਰ ਸਕਦਾ, ਕਿਵੇਂ ਕੌਮ ਦਾ ਨੁਮਾਇੰਦਾ ਹੋ ਸਕਦਾ, ਕਿਵੇਂ ਟਕਸਾਲ ਦਾ ਮੁਖੀ ਹੋ ਸਕਦਾ? ਜੇ ਰੌਲਾ ਪਾਉਣਾ ਸੀ ਤਾਂ ਉਦੋਂ ਪਾਉਂਦੇ, ਹੁਣ ਤਾਂ ਅਗਲਾ ਸ਼ਰੇਆਮ ਸਾਰਾ ਕੁਝ ਕਰੂਗਾ, ਕਿਉਂਕਿ ਅਗਲਾ ਪਾਵਰ 'ਚ ਹੈ, ਔਰ ਪਾਵਰ ਆਪਦੀ ਨਹੀਂ, ਸਰਕਾਰ ਦੀ ਵੀ ਪਾਵਰ ਹੈ ਉਹਦੇ ਕੋਲ ਨਾਲ, ਕਿਉਂਕਿ ਸੰਘ ਦੀ ਪਾਵਰ ਜਿਹਨੂੰ ਮਿਲ ਗਈ ਉਹਨੂੰ ਸਰਕਾਰ ਦੀ ਪਾਵਰ ਮਿਲ ਗਈ। ਤੇ ਉਹ ਤਾਂ ਮਤਲਬ ਸ਼ੁਰੂ ਤੋਂ ਤੁਹਾਡੀਆਂ ਜੜ੍ਹਾਂ ਵੱਢ ਰਿਹਾ ਵਾ। ਇੰਨੀਆਂ ਬੇਅਦਬੀਆਂ ਹੋਈਆਂ, ਇੰਨਾ ਕੁਝ ਹੋਇਆ, ਉਹਨੇ ਕਦੀ ਬੋਲ ਕੇ ਦੇਖਿਆ? ਔਰ ਜਦੋਂ ਤੁਸੀਂ ਬਾਦਲ ਖਿਲਾਫ ਖੜੇ ਹੋਏ ਸੀ, ਉਦੋਂ ਵੀ ਉਹ ਕਹਿੰਦਾ ਸੀ ਕਿ ਨਹੀਂ ਬਾਦਲ ਨੂੰ ਨਾ ਕੁਝ ਮਾੜਾ ਭਲਾ ਕਹੋ। ਉਹ ਤਾਂ ਅਰਦਾਸਾਂ ਆਪਣੇ ਜਿਹੜੇ ਪ੍ਰੋਗਰਾਮਾਂ 'ਚ, ਮੈਂ ਉਹਨੂੰ ਸਤਸੰਗ ਤਾਂ ਨਹੀਂ ਕਹਿ ਸਕਦਾ, ਨਾ ਉਹਨੂੰ ਕੋਈ ਪ੍ਰਚਾਰ ਕਹਿ ਸਕਦਾ, ਉਹਦੇ ਪ੍ਰੋਗਰਾਮ ਉਹਦੇ ਪ੍ਰੋਗਰਾਮਾਂ 'ਚ ਕਹਿੰਦਾ ਰਿਹਾ ਕਿ ਅਰਦਾਸ ਕਰੋ ਬਾਦਲ ਸਾਹਿਬ ਦੀ ਉਮਰ ਲੰਬੀ ਹੋਵੇ। ਇਹੋ ਜਿਹਾ ਨੁਮਾਇੰਦਾ, ਇਹੋ ਜਿਹਾ ਲੀਡਰ ਨਹੀਂ ਸਿੱਖ ਕੌਮ ਨੂੰ ਮਿਲਣਾ।
ਕਿਉਂਕਿ ਜਿਵੇਂ ਦਾ ਬੰਦਾ ਆਪ ਆ ਉਵੇਂ ਦੇ ਉਹਨੂੰ ਪਿਆਰੇ ਆ, ਜਿਹੜੇ ਨਾਲ ਲੈ ਕੇ ਚੱਲਦੇ, ਜਿਹੜੇ ਅੱਗੇ ਵਧਾਉਂਦੇ, ਉਹਨਾਂ ਦਾ ਤਾਂ ਜੱਸ ਗਾਉਣਾ ਹੀ ਬਣਦਾ ਨਾ। ਤੇ ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆ, ਚਾਹੇ ਬਾਦਲ ਪਰਿਵਾਰ ਹੋਵੇ ਤੇ ਚਾਹੇ ਧੁੰਮਾ ਹੋਵੇ, ਚਾਹੇ ਮਜੀਠੀਆ ਹੋਵੇ। ਤੇ ਹੁਣ ਉਹਨੇ ਜਦੋਂ ਬੀਜੇਪੀ ਦੀ ਖੁੱਲ੍ਹ ਕੇ ਸਪੋਰਟ ਕੀਤੀ ਆ ਤੇ ਫਿਰ ਕਹਿਣ ਡਿਆ ਕਿ ਨਹੀਂ ਇਹ ਗਲਤ ਕੀਤਾ ਵਾ। ਤੇ ਗਲਤ ਤਾਂ ਸ਼ੁਰੂ ਤੋਂ ਹੀ ਕਰਦਾ ਆ ਰਿਹਾ ਵਾ। ਉਹ ਕਿਸੇ ਕੌਮ ਦੇ ਮੁੱਦੇ 'ਚ ਬੋਲਿਆ ਹੋਵੇ, ਕਿਸੇ ਕੌਮ ਦੇ ਮੁੱਦੇ 'ਚ ਖੜਿਆ ਹੋਵੇ ਨਾਲ ਤਾਂ ਦੱਸੋ। ਕਿਸੇ ਵੀ ਮੁੱਦੇ 'ਚ ਉਹ ਬੋਲਿਆ ਹੋਵੇ ਜਾਂ ਨਾਲ ਖੜਿਆ ਹੋਵੇ ਤੇ ਦੱਸ ਦਿਓ ਕਿ ਇਸ ਜਗ੍ਹਾ 'ਤੇ ਉਹ ਬੋਲਿਆ ਸੀ, ਇਸ ਜਗ੍ਹਾ 'ਤੇ ਉਹ ਖੜਿਆ ਸੀ ਨਾਲ। ਉਹਨੂੰ ਕਿਸੇ ਨਾ ਕੌਮ ਨਾਲ ਉਹਦਾ ਉਹ ਅਸਲ 'ਚ ਕੌਮ 'ਚ ਆਇਆ ਹੀ ਕੌਮ ਦੀਆਂ ਜੜ੍ਹਾਂ ਵੱਢਣ, ਠੀਕ ਹੈ।